ਸਾਨੂੰ ਦਿਓ ਦਸ ਹਜ਼ਾਰ ਰੁਪਇਆ, ਮੈਨੂੰ ਦਿਓ ਦਸ ਹਜ਼ਾਰ ਰੁਪਇਆ। ਰੋਜੀ ਜਾਨ ਤਾਂ ਬੰਦ ਕਰੋ, ਬੰਦ ਕਰੋ, ਆ ਬੰਦ ਕਰੋ। ਕਿਹੜੀ ਕਿਸਾਨ ਯੂਨੀਅਨ ਹੈ? ਕਿਹੜੀ ਕਿਸਾਨ ਯੂਨੀਅਨ ਹੈ ਤੁਹਾਡੀ?
ਉਹ ਕਹਿੰਦਾ ਸਾਡੇ ਬੱਚੇ ਭੁੱਖੇ ਮਰ ਜਾਣ, ਉਹ ਸਾਡੇ ਬੱਚਿਆਂ ਦੀ ਖਾਤਰ ਪਰੋ ਕਰਦੇ।
ਦਸ ਹਜ਼ਾਰ ਤਾਂ ਹਜ਼ਾਰ ਤੋਂ ਮੇਰੀ ਰੱਖੋ ਦਸ ਹਜ਼ਾਰ ਰੁਪਇਆ।
ਹੋ ਗਿਆ ਫਿਰ ਵੀ ਖੋਲੋ ਖੋਲੋ ਸਾਰੇ,
ਖੋਲੋ ਖੋਲੋ
ਖੋਲੋ ਖੋਲੋ, ਸ਼ਟਰ ਖੋਲੋ, ਸਾਰੇ ਖੋਲੋ।
ਖੋਲੋ ਭਾਈ, ਖੋਲੋ ਖੋਲੋ।
ਤੂੰ ਐਵੇਂ ਐਵੇਂ ਕਾਨੂੰਨ ਸਾਹਮਣੇ
ਗੱਡੀ ਤੁਹਾਡੇ
ਯਾਰ ਮੈਂ
ਲੱਖ ਦੀ ਗੱਡੀ ਘਰੇ ਥੱਲੇ ਆ, ਮੈਨੂੰ ਦੇ ਗੱਡੀ, ਮੇਰੇ ਨਾਮ ਕਰਾ ਗੱਡੀ।
ਕਾਹਦੇ ਲਈ?
ਅੱਡੇ ਗੱਡੀ ਮੈਨੂੰ ਦੇ। ਹੈਂ? ਲੱਖ ਲੱਖ ਦੀ ਗੱਡੀ ਤੇ ਲੈ ਲੈ। ਬੰਦ ਕਰ ਦੋ, ਬੰਦ ਕਰ ਦੋ। ਕਿਉਂ ਬੰਦ ਕਰਦੀ ਹੈ?
ਕਹਿੰਦਾ ਅਸੀਂ ਮਜ਼ਦੂਰ ਆ, ਤੂੰ ਦਿਹਾੜੀ ਵਾਲੀ ਆ, ਮੈਂ ਤੈਨੂੰ
ਗੱਡੀ ਮੇਰੇ ਨਾਮ ਕਰਾ, ਗੱਡੀ ਕਰ ਮੇਰੇ ਨਾਮ।
ਬਸ ਬਸ ਬਸ।